भगवान वाल्मीकि महाराज की जय।
परम पूज्य प्रभु रत्नाकर जी महाराज की जय। श्री श्री 108 सतगुरु ज्ञाननाथ जी महाराज सतगुरु रविदास जी महाराज सतगुरु कबीर जी महाराज
की जय। की जय। की जय।
जो बोले सो निर्भय।
भगवान वाल्मीकि महाराज की जय।
ਭਾਰਤੀय ਵਾਲਮੀਕੀ ਆਦਿ ਧਰਮ ਸਮਾਜ ਦੇ ਮੁੱਖ ਸੰਚਾਲਕ ਸੰਤ ਅਸ਼ੋਕ ਲੰਕੇਸ਼ ਜੀ ਅੱਜ ਲੋਕ ਸਭਾ ਹਲਕਾ ਲੁਧਿਆਣਾ ਤੋਂ ਆਜ਼ਾਦ ਤੌਰ ਤੇ ਚੋਣ ਲੜ ਰਹੇ ਵਾਲਮੀਕਿ ਸਮਾਜ ਦੇ ਨਰੇਸ਼ ਧੀਂਗਾਨ ਨੂੰ ਆਸ਼ੀਰਵਾਦ ਦੇਣ ਲਈ ਲੁਧਿਆਣਾ ਪਹੁੰਚੇ। ਉਹਨਾਂ ਨੇ ਸਮੂਹ ਵਾਲਮੀਕਿ ਸਮਾਜ ਨੂੰ ਆਪਣੇ ਸਾਰੇ ਵੋਟ ਨਰੇਸ਼ ਧੀਂਗਾਨ ਨੂੰ ਪਾਉਣ ਦੀ ਅਪੀਲ ਵੀ ਕੀਤੀ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਸਤਿਗੁਰੂ ਕਬੀਰ ਜੀ ਮਹਾਰਾਜ ਕੀ ਜੈ। ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਤੋ ਅੱਜ ਵੀਰ ਨਰੇਸ਼ ਧੀਂਗਾਨ ਜੀ, ਜੋ ਲੋਕ ਸਭਾ ਹਲਕਾ ਲੁਧਿਆਣਾ ਤੋਂ ਐਮਪੀ ਦਾ ਇਲੈਕਸ਼ਨ ਲੜ ਰਹੇ ਹੈ, ਉਹਨਾਂ ਦੇ ਲਈ ਅਸੀਂ ਸਾਰੀ ਸੰਗਤ ਨੂੰ, ਕਿਉਂਕਿ ਵੀਰ ਨਰੇਸ਼ ਧੀਂਗਾਨ ਜੀ ਦਾ ਜਿਹੜਾ ਸੁਭਾਅ ਹੈ, ਅਸੀਂ ਬੜੇ ਲੰਬੇ ਅਰਸੇ ਤੋਂ ਜਿਹੜਾ ਆ ਇਹਨਾਂ ਦੇ ਨਾਲ ਮਿਲਦੇ ਜੁਲਦੇ ਆ। ਇਹਨਾਂ ਦਾ ਸੁਭਾਅ ਜਿਹੜਾ ਆ ਸੰਸਥਾਵਾਂ ਤੋਂ ਉੱਪਰ ਉੱਠ ਕੇ ਹੈ। ਇਸ ਲਈ ਸਮੂਹ ਵਾਲਮੀਕਨ ਸਮਾਜ ਔਰ ਜਿੰਨਾ ਵੀ ਸਾਡਾ ਮਜ਼੍ਹਬੀ ਸਮਾਜ ਹੈ, ਇਹ ਬਹੁਤ ਵੱਡੇ ਜਜ਼ਬੇ ਦੇ ਨਾਲ ਜਿਹੜਾ ਹੈ, ਇਹ ਸਮਾਜ ਦੇ ਲੋਕਾਂ ਦੇ ਹੌਸਲੇ ਦੇ ਨਾਲ ਹੀ ਇਹ ਉਮੀਦਵਾਰ ਖੜੇ ਹੋਏ ਹੈ। ਤੋ ਇਸ ਕਰਕੇ ਮੈਂ ਇੱਕ ਸੰਤ ਰੂਪ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਵੀਰ ਨਰੇਸ਼ ਧੀਂਗਾਨ ਜੀ ਨੂੰ ਇਸ ਲੋਕ ਸਭਾ ਹਲਕੇ ਤੋਂ, ਜਿਹੜਾ ਲੁਧਿਆਣਾ ਲੋਕ ਸਭਾ ਹਲਕੇ ਤੋਂ ਇਹ ਖੜੇ ਹੋਏ ਹੈ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਜਿਹੜਾ ਹੈ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਜੋ ਸਾਡੇ ਜਿਹੜੇ ਮੁੱਦੇ ਹੈ, ਉਸ ਮੁੱਦਿਆਂ ਨੂੰ ਜਿਹੜਾ ਹੈ ਇਹ ਲੋਕ ਸਭਾ ਦੇ ਵਿੱਚ ਰੱਖ ਸਕਣ। ਔਰ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦੀ ਇਹ ਸੋਚ ਸੀਗੀ ਕਿ ਧਰਮ ਸਮਾਜ, ਸਮਾਜ ਦਾ ਮਤਲਬ ਧਰਮ ਔਰ ਸਮਾਜ, ਦੋਨਾਂ ਚੀਜ਼ਾਂ ਨੂੰ ਕੰਪੈਰੀਜ਼ਨ ਕਰਕੇ ਪ੍ਰਭੂ ਰਤਨਾਕਰ ਜੀ ਮਹਾਰਾਜ ਚੱਲਦੇ ਸੀ। ਔਰ ਉਹ ਚਾਹੁੰਦੇ ਸੀਗੇ ਕਿ ਅਗਰ ਸਾਡੇ ਸਮਾਜੀ ਲੋਕ ਜਿਹੜੇ ਧਰਮ ਦੀ ਗੱਲ ਜਿਹੜੀ ਸਿੱਖ ਚੁੱਕੇ ਆ, ਉਹ ਵੀ ਰਾਜਨੀਤੀ ਦੇ ਵਿੱਚ ਆਉਣ, ਤਦ ਹੀ ਜਾਤੀ, ਕੌਮ, ਧਰਮ ਤੇ ਦੇਸ਼ ਦਾ ਕਲਿਆਣ ਹੋ ਸਕਦਾ ਹੈ। ਤੋ ਇਸ ਕਰਕੇ ਬੜੀ ਕਿ ਅੱਜ ਜਿੱਥੇ ਸਾਰੇ ਦੇਸ਼ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਵਾਲਮੀਕੀ ਸਮਾਜ ਨੂੰ ਜਿਹੜਾ ਹੈ ਉਹ ਟਿਕਟ ਨਹੀਂ ਦਿੱਤੀ ਗਈ, ਅਣਗੌਲਿਆ ਗਿਆ ਹੈ, ਤੋ ਇਹਨਾਂ ਨੇ ਬੜੀ ਵੱਡੀ ਹਿੰਮਤ ਕਰਕੇ ਜਿਹੜਾ ਹੈ ਇਹ ਇੱਕ ਫੈਸਲਾ ਲਿਆ ਆਜ਼ਾਦ ਉਮੀਦਵਾਰ ਲੜਨ ਦਾ। ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਹੈ, ਉਹਨਾਂ ਦੀ ਦਿੱਤੀ ਹੋਈ ਤਾਕਤ ਹੈ। ਤੋ ਜੇ ਅਗਰ ਆਪਾਂ ਉੱਚਾ ਕਰਨਾ ਹੈ ਤਾਂ ਆਪਣੇ ਸਮਾਜ ਦੀ ਸੋਚ ਨੂੰ ਉੱਚਾ ਕਰਨਾ ਹੈ, ਤਾਂ ਇਸ ਲੋਕ ਸਭਾ ਦੇ ਵਿੱਚ ਜ਼ਰੂਰ ਵੀਰ ਨਰੇਸ਼ ਧੀਂਗਾਨ ਜੀ ਦਾ ਜੋ ਨਿਸ਼ਾਨ ਹੈ, ਇਹ ਬੈਟ ਦਾ ਨਿਸ਼ਾਨ ਹੈ, ਬੱਲੇ ਦਾ ਨਿਸ਼ਾਨ ਹੈ, ਇਸ ਨਿਸ਼ਾਨ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਵੀਰ ਨਰੇਸ਼ ਧੀਂਗਾਨ ਜੀ ਨੂੰ ਕਾਮਯਾਬ ਕਰੋ, ਤਾਂ ਜੋ ਸਾਰੀ ਕੌਮ ਦਾ ਆਪਣੀ ਦਾ ਮਾਣ ਵੱਧ ਸਕੇ। ਮੈਂ ਸੰਤ ਰੂਪ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕਰਦਾ ਹਾਂ ਔਰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਹਾਂ ਕਿ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਇਸ ਵੀਰ ਨੂੰ ਕਾਮਯਾਬੀ ਦੇਣ ਔਰ ਚੜ੍ਹਦੀ ਕਲਾ 'ਚ ਰੱਖਣ। ਇਹ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਬਣਿਆ ਰਹੇ, ਇਹੀ ਸਾਡੀ ਅਰਦਾਸ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ।